ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ, Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਮੁੜ ਦੁਬਾਰਾ ਜਿਹੜੀ ਹੈ ਉਹ ਮਾਫੀ ਮੰਗੀ ਹੈ ਤੇ ਬਾਗੀਆਂ ਨੂੰ ਜਿਹੜਾ ਹੈ ਨਸੀਹਤ ਦਿੱਤੀ ਹੈ। ਕੀ ਨਸੀਹਤ ਦਿੱਤੀ ਹੈ ਤੇ ਉਸ ਤੋਂ ਬਾਅਦ ਬਾਗੀਆਂ ਨੇ ਵੀ ਅੱਜ ਵੱਡੀ ਜਿਹੜੀ ਹੈ ਮੀਟਿੰਗ ਕੀਤੀ ਹੈ, ਉਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆ, ਕੀ ਆਪਾਂ ਹੁਣ ਸਮਝੀਏ ਕਿ ਦੋਨੇ ਜਿਹੜੇ Shiromani Akali Dal ਦੇ ਲੀਡਰ ਸਾਹਿਬਾਨ ਨੇ ਜੋ ਵੱਖੋ ਵੱਖ ਤਰੀਕੇ ਦੇ ਨਾਲ ਚੱਲ ਰਹੇ ਨੇ, ਦੋ ਧੜੇ ਬਣਾਏ ਹੋਏ ਨੇ, ਕਿ ਆਖਰਕਾਰ ਉਹ ਦੋਨੇ ਇਕੱਠੇ ਹੋਣਗੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਇਸੇ ਤਰ੍ਹਾਂ ਹੀ ਜਿਹੜਾ ਨਵਾਂ Akali Dal ਦਾ ਕੋਈ ਪ੍ਰਧਾਨ ਬਣੇਗਾ ਜਾਂ ਫਿਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੀ ਇਹ ਜਗ੍ਹਾ ਉਹ ਦਿੱਤੀ ਜਾਵੇਗੀ, ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਉਹ ਮੀਟਿੰਗ ਕਰ ਸਕਣਗੇ, ਨਵਾਂ ਪ੍ਰਧਾਨ ਜਿਹੜਾ ਥਾਪ ਸਕਣਗੇ। ਇਸੇ ਬਾਰੇ ਪੂਰੀ ਜਿਹੜੀ ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਕੀ ਸਮਝੀਏ ਅੱਜ ਸੁਖਬੀਰ ਸਿੰਘ ਬਾਦਲ ਨੇ ਕਹਿੰਦਾ ਮੈਂ ਅੱਜ ਮੁੜ ਦੁਬਾਰਾ ਮਾਫੀ ਮੰਗੀ ਹੈ, ਪਹਿਲਾਂ ਵੀ ਬੇਸ਼ੱਕ ਮਾਫੀ ਮੰਗ ਚੁੱਕੇ, ਅੱਜ ਬਾਗੀਆਂ ਨੂੰ ਵੀ ਨਸੀਹਤ ਦਿੱਤੀ ਹੈ। ਹੁਣ ਸਮਝੀਏ ਕਿ ਨਾਰਾਜ਼ਗੀਆਂ ਦੂਰ ਹੋ ਗਈਆਂ, ਕਿ Akali Dal ਹੁਣ ਇੱਕ ਪਲੇਟਫਾਰਮ ਤੇ ਇਕੱਠਾ ਹੋਊਗਾ?
ਦੇਖੋ, ਸੁਖਬੀਰ ਸਿੰਘ ਬਾਦਲ ਨੇ ਬੇਸ਼ੱਕ ਮਾਫੀ ਦੂਜੀ ਵਾਰ ਮੰਗ ਲਈ, ਪਰ ਬਾਗੀਆਂ ਤੋਂ ਉਹਨੇ ਮਾਫੀ ਪਹਿਲੀ ਵਾਰ ਮੰਗੀ ਹੈ।
ਹੂੰ ਹੂੰ
ਪਹਿਲੀ ਮਾਫੀ ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਆਪਣੇ ਦੋ ਹਜ਼ਾਰ ਪੰਦਰਾਂ ਦੇ ਜਿਹੜੀਆਂ ਬੇਅਦਬੀਆਂ ਵਾਲੇ ਮਾਮਲੇ, ਜਿਹੜੇ ਵੀ ਦੋਸ਼ ਇਲਜ਼ਾਮ ਉਹਨਾਂ ਤੇ ਲੱਗੇ ਸੀ, ਤਾਂ ਉਦੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਮੰਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਸਿੰਘ ਸਾਹਿਬ ਦੇ ਸਾਹਮਣੇ, ਤੇ ਉਹਨਾਂ ਨੇ ਜੋ ਵੀ ਗਲਤੀਆਂ ਹੋਈਆਂ ਸਾਰੀਆਂ ਆਪਣੀ ਝੋਲੀ 'ਚ ਪਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ।
ਹੂੰ ਹੂੰ
ਪਰ ਅੱਜ ਦੂਜੀ ਵਾਰ ਕਹਿ ਲਈਏ ਆਪਾਂ, ਅੱਜ ਉਹਨਾਂ ਨੇ ਜਿਹੜੀ ਮਾਫੀ ਮੰਗੀ ਹੈ ਉਹ ਬਾਗੀ ਧੜੇ ਦੇ ਆਗੂਆਂ ਤੋਂ ਮੰਗੀ ਹੈ।
ਹੂੰ
ਤੇ ਇਕੱਲੇ ਬਾਗੀ ਧੜੇ ਦੇ ਆਗੂਆਂ ਨਹੀਂ, ਹੋਰ ਵੀ ਜਿਹੜੇ ਨਾਰਾਜ਼ ਹੋ ਚਾਹੇ ਬਾਗੀਆਂ 'ਚ ਗਏ ਕਿ ਨਹੀਂ ਗਏ, ਚਾਹੇ ਆਪਣੇ ਘਰ ਬੈਠ ਗਏ, ਤਾਂ ਉਹਨਾਂ ਤੋਂ ਵੀ ਮਾਫੀ ਮੰਗ ਲਈ। ਤਾਂ ਉਹਨਾਂ ਨੇ ਸੁਖਬੀਰ ਬਾਦਲ ਨੇ ਕਿਹਾ ਵੀ ਜੇਕਰ ਮੇਰੇ ਤੋਂ ਕੋਈ ਗਲਤੀ ਹੋਈ, ਮੇਰੇ ਕਿਸੇ ਸ਼ਬਦ, ਮੇਰੇ ਕਿਸੇ ਕੋਈ ਮੈਂ ਕਿਸੇ ਖਿਲਾਫ ਬੋਲ ਬੈਠਾ ਜਾਂ ਕੋਈ ਮੇਰੇ ਤੋਂ ਗਲਤੀ ਹੋਈ ਹੈ, ਤਾਂ ਉਸ ਲਈ ਮੈਨੂੰ ਮਾਫੀ ਦਿੱਤੀ ਜਾਵੇ।
ਹੂੰ ਹੂੰ
ਤੇ ਨਾਲ ਉਹਨਾਂ ਨੇ ਇੱਕ ਇਹ ਵੀ ਕਿਹਾ ਕਿ ਜੋ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਮਤਾ ਪਾਇਆ ਗਿਆ, ਦੇਖੋ ਕੱਲ ਜਿਹੜੇ ਜਿਹੜੀ ਉਸ ਤੇ ਕੀਤੀ ਚਰਚਾ ਕੱਲ ਦੀ ਚੱਲ ਰਹੀ ਹੈ ਕਿ ਜਿਹੜਾ ਸ੍ਰੀ ਅਕਾਲ ਤਖਤ ਸਿੰਘ ਸਾਹਿਬ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕੋਈ ਵੀ ਧਿਰ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਨਾ ਵਰਤੇ, ਤਾਂ ਇਹ ਨਾ ਕਹੇ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ, ਠੀਕ ਹੈ, ਇਹ ਗਈ ਹੈ।
ਹੂੰ ਹੂੰ ਬਿਲਕੁਲ। ਹੂੰ
ਪਰ ਹੁਣ ਉਹਦੇ 'ਚ ਨਾਮ ਤਾਂ ਕਿਸੇ ਦਾ ਲਿਖਿਆ ਨਹੀਂ, ਤੇ ਆਪਾਂ ਜ਼ਰੂਰੀ ਨਹੀਂ ਕਹਿੰਦਾ ਕਿ ਦੋਨੋਂ ਧੜੇ ਆ।
ਬਿਲਕੁਲ।
ਤਾਂ ਉਹਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ
ਹੂੰ ਹੂੰ
ਉਹ Shiromani Akali Dal ਅੰਮ੍ਰਿਤਸਰ ਨੂੰ ਵੀ ਹੈ,
ਬਿਲਕੁਲ।
ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਜਿਹੜਾ Shiromani Akali Dal ਵਾਰਸ ਪੰਜਾਬ ਦੇ ਉਹਨੂੰ ਵੀ ਹੈ, ਸੁਖਬੀਰ ਸਿੰਘ ਬਾਦਲ ਵਾਲੇ ਨੂੰ ਵੀ ਹੈ, ਤੇ ਬਾਗੀ ਧੜੇ ਵਾਲੇ ਨੂੰ, ਪੰਜ ਮੈਂਬਰੀ ਕਮੇਟੀ ਵਾਲੇ ਨੂੰ ਵੀ ਹੈ।
ਹਾਂ, ਬਿਲਕੁਲ। ਹੂੰ
ਕਿਉਂ? ਕਿਉਂਕਿ ਸ੍ਰੀ ਅਕਾਲ ਤਖਤ ਸਾਰਿਆਂ ਦੇ ਸਾਂਝੇ ਆ।
ਸਾਂਝਾ, ਬਿਲਕੁਲ।
ਹੁਣ ਜਿਹੜਾ ਕੱਲ ਮਤਾ ਪਾਇਆ ਤਾਂ ਉਹਦੇ 'ਚ ਇਹ ਲਾ ਲਓ ਕਿ ਕਿਸੇ ਨੂੰ ਵੀ ਨਹੀਂ ਹੈ, ਤੇ ਨਾਲ ਇਹ ਗੱਲ ਹੁਣ ਇਹਦੇ ਤੇ ਕਈ ਆਗੂਆਂ ਨੇ ਜਿਹੜਾ ਚਿੰਤਾ ਵੀ ਪ੍ਰਗਟ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਗੱਲ ਮਤਾ ਪਾਇਆ, ਦੇਖੋ ਉਹਨੂੰ ਆਪਾਂ ਆਦੇਸ਼ ਜਾਂ ਹੁਕਮਨਾਮਾ ਨਹੀਂ ਕਹਿ ਸਕਦੇ।
ਹੂੰ ਹੂੰ
ਹੁਕਮਨਾਮਾ ਉਹ ਹੁੰਦਾ ਕਿ ਜਿਹੜਾ ਹਰ ਸਿੱਖ ਨੂੰ ਮੰਨਣਾ ਪਵੇ ਤੇ ਲਾਗੂ ਹੋ ਜੇ, ਵੀ ਇਹ ਤੁਹਾਡੇ ਲਈ ਹੁਕਮ ਆ, ਆਦੇਸ਼ ਹੈ ਕਿ ਤੁਸੀਂ ਮੰਨਣਾ ਹੈ।
ਬਿਲਕੁਲ ਹਾਂ
ਪਰ ਹੁਣ ਕੁਝ ਜਿਹੜੇ ਮਾਹਿਰ ਨੇ, ਕੁਝ ਜਿਹੜੇ ਸਿੱਖ ਚਿੰਤਕ ਨੇ, ਤਾਂ ਉਹ ਤਾਂ ਕਹਿੰਦੇ ਕਿ ਜਿਹੜਾ ਤੁਹਾਡਾ ਦੋ ਹਜ਼ਾਰ ਚੌਵੀ ਦੋ ਦਸੰਬਰ ਵਾਲਾ ਤੇ ਉਹ ਤੋਂ ਹੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਜੇ ਤੁਹਾਡੀ ਮਰਜ਼ੀ ਆ ਮੰਨਣਾ, ਜੇ ਨਾ ਮੰਨਦੇ, ਮੰਨੋ ਜਾਂ ਨਾ ਮੰਨੋ, ਠੀਕ।
ਹੂੰ ਉਹਦਾ ਹੁਕਮ ਨਾ, ਬਿਲਕੁਲ।
ਉਹ ਹੁਕਮਨਾਮਾ ਆਦੇਸ਼ ਉੱਥੇ ਸਟੈਂਡ ਕਰ ਰਿਹਾ, ਉਹ ਕੋਈ ਇਹ ਨਹੀਂ ਕਹੇ ਕਿ ਆਪਾਂ ਵਾਪਸ ਲੈ ਲਿਆ ਜਾਂ ਰੱਦ ਹੋ ਗਿਆ, ਉਹ ਹੁਕਮਨਾਮਾ ਉੱਥੇ ਹੀ ਹੈ।
ਹੂੰ
ਪਰ ਕੱਲ ਜਿਸ ਦੇ ਵਿੱਚ ਲਿਖਿਆ ਗਿਆ ਇੱਕ ਪ੍ਰੈਸ ਨੋਟ ਨੋਮਾ ਜਿਹੜਾ ਉਹ ਹੈਗਾ ਪੇਪਰ, ਤਾਂ ਉਹ ਇੱਕ ਮਤਾ ਹੈ, ਉਹ ਮਤੇ ਦੇ ਤਹਿਤ ਕਿਹਾ ਗਿਆ।
ਹੂੰ।
ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਅੱਜ ਕਿਹਾ ਕਿ ਆਪਾਂ ਇੱਕ ਵਾਰ ਉਸ ਤੇ ਨਜ਼ਰ ਜ਼ਰੂਰ ਮਾਰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ।
ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਫਿਰ ਤੋਂ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਹੈ, ਸਾਰੇ ਵੱਖ-ਵੱਖ ਜਿਹੜੇ ਧੜੇ ਆ ਉਹਨਾਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇਕਜੁੱਟ ਹੋਣਾ ਚਾਹੁੰਦਾ ਹੈ। Shiromani Akali Dal ਦੇ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਨੇ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਜਾਂ ਪੰਜ ਸਿੰਘ ਸਾਹਿਬਾਂ ਤੋਂ ਜੋ ਵੀ ਆਦੇਸ਼ ਹੁੰਦਾ ਸਾਡੇ ਤਰਫ, ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਹਾਂ, ਮੰਨਦੇ ਰਹੇ ਹਾਂ ਤੇ ਮੰਨਦੇ ਰਵਾਂਗੇ। ਤੇ ਹਰ ਸਿੱਖ ਦਾ ਫਰਜ਼ ਹੈ ਕਿ ਉੱਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ। ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਹੈ, ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਤੇ ਬੜੇ ਹਮਲੇ ਹੋ ਰਹੇ ਆ, ਪੰਜਾਬ ਦੀਆਂ ਜ਼ਮੀਨਾਂ ਖੋਈ ਜਾ ਰਹੀਆਂ, ਤੇ ਜਿੰਨਾ ਤੱਕ ਆਪਣੀ ਪਾਰਟੀ Shiromani Akali Dal, ਕਿਉਂਕਿ Shiromani Akali Dal ਹੀ ਮਾਂ ਪਾਰਟੀ ਹੈ ਪੰਜਾਬ ਦੀ ਤੇ ਕੌਮ ਦੀ, ਆ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦੁਸ਼ਮਣਾਂ ਦਾ ਮੁਕਾਬਲਾ ਕਰ ਸਕਾਂਗੇ। ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਅਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਏ ਜਾਂ ਪਾਰਟੀਆਂ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ, ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਆਪਣੀ ਮਾਂ ਪਾਰਟੀ Shiromani Akali Dal ਵਿੱਚ ਵਾਪਸ ਆਓ, ਤਗੜਾ ਕਰੀਏ ਅਕਾਲੀ ਦਲ ਨੂੰ, ਤਾਂ ਹੀ ਪੰਜਾਬ ਬਚੂਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਉਹਨਾਂ ਨੂੰ, ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ। ਜੇ ਮੈਂ ਮੇਰੇ ਨਾਲ ਨਾਰਾਜ਼ ਹੋ ਤੇ ਮੈਂ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ, ਜੇ ਮੇਰੇ ਤੇ ਕੋਈ ਕਿਸੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਏ। ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ। ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਹੇ ਹਾਂ।
ਸੋ ਬਿਲਕੁਲ ਦਰਸ਼ਕਾਂ ਨੇ ਸੁਣਿਆ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਅੱਜ ਮਾਫੀ ਮੰਗੀ ਹੈ, ਮਾਫੀ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਮੇਰੇ ਤੋਂ ਜੇਕਰ ਕੋਈ ਨਾਰਾਜ਼ ਲੀਡਰ ਨੇ, ਯਾਨੀ ਕਿ ਬਾਗੀ ਲੀਡਰ ਨੇ, ਮੇਰੇ ਤੋਂ ਕੋਈ ਗਲਤੀ ਹੋਈ ਹੈ, ਮੈਂ ਮਾਫੀ ਮੰਗਦਾ ਤੇ ਆਓ ਆਪਾਂ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋਈਏ, Akali Dal ਦੇ ਵਿੱਚ ਮੁੜ ਦੁਬਾਰਾ ਸ਼ਾਮਲ ਹੋਈਏ ਤੇ ਨਾਲੇ ਪੰਜਾਬ ਦੇ ਜਿਹੜਾ ਭਲੇ ਦੀ ਗੱਲ ਕਰੀਏ, ਆਪਾਂ ਪੰਜਾਬ ਨੂੰ ਬਚਾਉਣ ਦੀ ਜਿਹੜੀ ਗੱਲ ਹੈ, ਉਹਨਾਂ ਨੇ ਇਕੱਠੇ ਹੋਣ ਦੀ ਗੱਲ ਕੀਤੀ ਹੈ। ਰੁਪਾਣਾ ਜੀ, ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਨੇ ਚਲੋ ਮਾਫੀ ਮੰਗ ਲਈ, ਦੂਜੇ ਪਾਸੇ ਜੇਕਰ ਆਪਾਂ ਬਾਗੀ ਧੜੇ ਦੀ ਗੱਲ ਕੀਤੀ ਜਾਵੇ, ਕਹਿੰਦੇ ਬੜੀ ਵੱਡੀ ਮੀਟਿੰਗ ਉਹਨਾਂ ਦੀ ਹੋਈ ਹੈ, ਉੱਥੇ ਕੋਈ ਮੀਟਿੰਗ ਦਾ ਕੋਈ ਹੱਲ, ਕੋਈ ਸਾਰਥ ਨਤੀਜਾ ਨਿਕਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਉਹ ਇਕੱਠੇ ਹੋਣਗੇ ਜਾਂ ਫਿਰ ਆਪਣੀ ਉਹ ਰਣਨੀਤੀ ਤੇ ਤੁਰਨਗੇ?
ਨਹੀਂ, ਦੇਖੋ, ਗੱਲ ਇਹ ਹੈ ਕਿ ਸੁਖਬੀਰ ਬਾਦਲ ਨੇ ਜਿਹੜੀ ਮਾਫੀ ਮੰਗੀ ਹੈ, ਸੁਖਬੀਰ ਬਾਦਲ ਨੇ ਮਾਫੀ ਮੰਗ ਦੇ ਵਿੱਚ ਜਿਹੜਾ ਜਦੋਂ ਮਾਫੀ ਮੰਗ ਲੈ ਨਾ ਕੋਈ ਮਾਫੀ, ਆਪਾਂ ਕਹਿੰਦੇ ਹਾਂ ਕਿ ਮਾਫੀ ਇੱਕ ਬੜਾ ਵੱਡਾ ਸ਼ਬਦ ਹੈ, ਕਹਿਣ ਨੂੰ ਬੜਾ ਸੌਖਾ ਲੱਗਦਾ ਤੇ ਮਾਫੀ ਮੰਗਣੀ ਵੀ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ।
ਹੂੰ
ਜੇ ਆਪਾਂ ਦੂਜੇ ਤਰੀਕੇ ਨਾਲ ਇਹਨੂੰ ਸੋਚੀਏ ਤਾਂ ਆਪਾਂ ਕਈ ਵਾਰ ਦੇਖਦੇ ਹਾਂ ਕਿ ਕਈ ਝਗੜੇ ਝਮੇਲੇ ਆਮ ਥਾਣਿਆਂ ਕਚਹਿਰੀਆਂ ਦੇ ਵਿੱਚ, ਪੰਚਾਇਤਾਂ 'ਚ ਹੁੰਦੇ ਆ, ਤਾਂ ਉੱਥੇ ਇੱਕ ਸਿਰਫ ਮਾਫੀ ਨੂੰ ਲੈ ਕੇ ਬੰਦਾ ਜਿਹੜਾ ਪਰਚਿਆਂ ਤੱਕ, ਅਦਾਲਤਾਂ ਤੱਕ, ਜੇਲ੍ਹਾਂ ਤੱਕ ਪਹੁੰਚ ਜਾਂਦਾ।
ਹੂੰ ਬਿਲਕੁਲ
ਤੇ ਕਈ ਵਾਰ ਉਹਨੂੰ ਪੰਚਾਇਤ ਕਹਿੰਦੀ ਹੈ ਕਿ ਮਾਫੀ ਮੰਗ ਲਓ, ਕਹਿੰਦਾ ਨਹੀਂ ਮਾਫੀ ਨਹੀਂ ਮੰਗਣੀ, ਪਰਚਾ ਜਿਹੜਾ ਮਰਜ਼ੀ ਕਰ ਲਓ।
ਹੂੰ ਬਿਲਕੁਲ
ਆਪਾਂ ਆਮ ਕਰਕੇ ਕੇਸਾਂ ਨੂੰ ਦੇਖਦੇ ਹਾਂ, ਤਾਂ ਮਾਫੀ ਸ਼ਬਦ ਹੀ ਮੂੰਹੋਂ ਕੱਢਣਾ ਇੱਕ ਬੜੀ ਵੱਡੀ ਗੱਲ ਹੁੰਦੀ ਹੈ।
ਹੂੰ ਬਿਲਕੁਲ।
ਤਾਂ ਉਹਦੇ 'ਚ ਅੱਜ ਇੱਕ ਇਹ ਵੀ ਗੱਲ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਬਾਗੀ ਧੜੇ ਨਾਲ ਸੰਬੰਧਿਤ ਨੇ ਇੱਕ ਆਗੂ ਨੇ ਬਲਦੇਵ ਸਿੰਘ ਮਾਨ, ਉਹ ਕਹਿੰਦੇ ਵਾਪਸ ਆ ਰਹੇ ਆ, ਸੁਖਬੀਰ ਸਿੰਘ ਬਾਦਲ ਦੇ ਧੜੇ 'ਚ ਵਾਪਸੀ ਸ਼ਾਮਲ ਹੋ ਰਹੇ ਆ, ਕਿਉਂਕਿ ਉਹ ਵੀ ਉੱਧਰ ਚਲੇ ਗਏ ਸੀਗੇ।
ਹੂੰ ਹੂੰ
ਹੁਣ ਵਾਪਸ ਹੋਣਗੇ ਨਹੀਂ ਹੋਣਗੇ, ਵੈਸੇ ਤਾਂ ਇਹ ਗੱਲ ਜਿਹੜਾ ਸਪਸ਼ਟ ਹੈ ਕਿ ਸ਼ਾਇਦ ਵਾਪਸ ਆ ਰਹੇ ਆ, ਪਰ ਫਿਰ ਵੀ ਕਈ ਨਹੀਂ ਪਤਾ ਨਹੀਂ ਹੁੰਦਾ ਕਿ ਆਪਾਂ ਜਦੋਂ ਕਹਿੰਦੇ ਕਿ ਕੋਈ ਚੀਜ਼ ਦਾ ਜ਼ਿਆਦਾ ਰੌਲਾ ਪੈ ਜੇ ਤਾਂ ਫਿਰ ਉਹ ਜਦੋਂ ਕਿਸੇ ਚੀਜ਼ ਦਾ ਰੌਲਾ ਜਾਂ ਕਿਸੇ ਆਗੂ ਦਾ ਨਾਮ ਰੱਖ ਲਿਆ ਜਾਵੇ ਵੀ ਐਂ ਕਰਕੇ ਵੀ ਉਹ ਵਾਪਸ ਆ ਰਿਹਾ, ਤਾਂ ਫਿਰ ਉਹਨੂੰ ਅਪਰੋਚ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਨਹੀਂ ਛੱਡੋ, ਹੋ ਸਕਦਾ ਡਿਲੇ ਹੋ ਜਾਏ ਜਾਂ ਕਿਵੇਂ ਵੀ ਆ।
ਹੂੰ ਬਿਲਕੁਲ।
ਤਾਂ ਇਹ ਵੀ ਹੋ ਸਕਦਾ ਕਿ ਦੋ ਆਗੂ ਚਾਰ ਹੋਰ ਆ ਜਾਣ, ਤਾਂ ਇਹ ਵੀ ਹੋ ਸਕਦਾ ਕਿ ਸੁਖਬੀਰ ਬਾਦਲ ਵਾਲੇ ਉਧਰ ਚਲੇ ਜਾਣ।
ਹੂੰ
ਇਹ ਤਾਂ ਹਲੇ ਸਤਾਈ ਤੱਕ ਇਦਾਂ ਹੀ ਚੱਲਣਾ।
ਇੱਕ ਰੋਮਾਣਾ ਜੀ ਹੋਰ ਵੀ ਹੈ, ਜਿਹੜੇ ਬਾਗੀ ਧੜੇ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੁਝ ਮੈਂਬਰ ਜਿਹੜੇ ਨੇ ਉਹ ਨਜ਼ਰ ਨਹੀਂ ਆਏ, ਕੀ ਲੱਗਦਾ ਕਾਰਨ ਕੀ ਆਪਸੀ ਫੁੱਟਬਾਜ਼ੀ ਨਜ਼ਰ ਆ ਰਹੀ ਹੈ ਜਾਂ ਫਿਰ ਉਹਨਾਂ ਨੂੰ ਸਾਈਨ ਮਿਲ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਤੁਸੀਂ ਕਿਹਾ, ਜਿਹੜਾ ਜ਼ਿਕਰ ਕੀਤਾ ਕਿ ਤੁਸੀਂ ਜਿਹੜਾ ਕੱਲ ਇੱਕ ਜਿਹੜਾ ਲੈਟਰ ਜਾਰੀ ਹੋਇਆ ਉਹਦੇ ਵਿੱਚ ਕਿਹਾ ਕਿ ਕਿਸੇ ਨੂੰ ਵੀ ਸਰਪ੍ਰਸਤੀ ਨਹੀਂ ਹੈ, ਤੁਸੀਂ ਆਪਣੇ ਤਰੀਕੇ ਨਾਲ ਕੰਮ ਕਰਨਾ ਕਰ ਲਓ।
ਜੇ
ਇਹ ਵੀ ਕਿਤੇ ਨਾ ਕਿਤੇ ਆਪਾਂ ਸਮਝ ਸਕਦੇ ਹਾਂ ਵੀ ਜਿਹੜਾ ਬਾਗੀਆਂ ਨੂੰ ਕਿਤੇ ਨਾ ਕਿਤੇ ਉਹਨੂੰ ਅਲਟੀਮੇਟ ਮਿਲ ਗਿਆ ਵੀ ਸ਼ਾਇਦ ਆਪਾਂ ਸਾਈਡ ਤੇ ਹੋ ਜਾਈਏ।
ਨਹੀਂ, ਦੇਖੋ, ਇਹ ਅੱਜ ਦਾ ਨਹੀਂ, ਮੈਂ ਕਾਫੀ ਦੇਰ ਤੋਂ ਆਪਾਂ ਪਹਿਲਾਂ ਵੀ ਇਸ ਤੇ ਮੇਰੇ ਖਿਆਲ ਵੀਹ ਪੱਚੀ ਦਿਨ ਪਹਿਲਾਂ ਵੀ ਇੱਕ ਆਪਾਂ ਗੱਲ ਕੀਤੀ ਸੀ ਇਸ ਮਾਮਲੇ 'ਚ ਕਿ ਬਾਗੀ ਧੜੇ 'ਚ ਵੀ ਸਾਰਾ ਕੁਝ ਠੀਕ ਨਹੀਂ ਹੈ।
ਹੂੰ ਹੂੰ
ਜਿਹੜਾ ਪੰਜ ਮੈਂਬਰੀ ਕਮੇਟੀ, ਆਪਾਂ ਕਮੇਟੀ ਤੇ ਕਿੰਤੂ ਪਰੰਤੂ ਨਹੀਂ ਕਰਦੇ, ਉਹ ਪੰਜ ਮੈਂਬਰ ਕਮੇਟੀ ਤੇ ਖੜੇ ਆ, ਪਰ ਜਿਹੜੇ ਉਹਨਾਂ ਦੇ ਨਾਲ ਹੋਰ ਦੂਜੇ ਸੁਖਬੀਰ ਸਿੰਘ ਬਾਦਲ ਦੇ ਧੜੇ 'ਚੋਂ ਆਏ ਹੋਏ ਨੇ, ਸੀਨੀਅਰ ਜੂਨੀਅਰ ਜਿਹੜੇ ਵੀ ਆਗੂ ਨੇ, ਤਾਂ ਉਹਨਾਂ 'ਚ ਵੀ ਸਭ ਕੁਝ ਠੀਕ ਨਹੀਂ ਹੈ।
ਹੂੰ ਹੂੰ
ਪਹਿਲੀ ਗੱਲ ਤਾਂ ਪ੍ਰਧਾਨਗੀ ਲੈ ਕੇ ਰੇੜਕਾ ਵੀ ਪ੍ਰਧਾਨ ਬਣੇ ਕੌਣ।
ਬਿਲਕੁਲ
ਇੱਕ ਗਰੁੱਪ ਕਹਿੰਦਾ ਵੀ ਉਹ ਗਰੁੱਪ ਕੋਲ ਪ੍ਰਧਾਨਗੀ ਨਾ ਚਲੀ ਜਾਵੇ, ਉਹ ਕਹਿੰਦਾ ਉਹਦੇ ਕੋਲ ਨਾ ਚਲੀ ਜਾਵੇ, ਤੇ ਫਿਰ ਸਾਰੇ ਉਹਦੇ ਵਿੱਚੋਂ ਜਿਹੜੇ ਜ਼ਿਆਦਾਤਰ ਉਹ ਕਹਿੰਦੇ ਨੇ ਵੀ ਆਪਾਂ ਚਲੋ ਛੱਡੋ, ਇਹਨੂੰ ਵੀ ਨਾ ਬਣਾਓ, ਇਹਨੂੰ ਸੁਖਬੀਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾ ਲਓ।
ਹਾਂ ਬਿਲਕੁਲ। ਹੂੰ
ਤਾਂ ਫਿਰ ਕੁਝ ਲੋਕ ਇਹ ਵੀ ਕਹਿ ਰਹੇ ਹੈ ਕਿ ਜੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਉਣਾ, ਜੋ ਉਦੋਂ ਦੇਖੋ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਹੈ, ਤਾਂ ਇਹ ਵੀ ਵਿੱਚ ਚਰਚਾਵਾਂ ਨੇ ਵੀ ਕੁਝ ਧੜੇ ਇਹ ਵੀ ਕਹਿ ਰਹੇ ਕਿ ਜੇ ਤੁਸੀਂ ਆਪਣੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣਾ ਹੈ ਤਾਂ ਫਿਰ ਫੰਡਿੰਗ ਨੂੰ ਲੈ ਕੇ ਵੀ ਚਰਚਾ ਕਰੋ, ਇਹ ਫੰਡਿੰਗ ਕਿੱਥੋਂ ਆਣੀ ਹੈ?
ਬਰਾਬਰ। ਹੂੰ
ਕਿਉਂਕਿ ਕੁਝ ਧੜੇ ਇਦਾਂ ਦੇ ਨੇ, ਅਮੀਰ ਨੇ, ਉਹਨਾਂ ਕੋਲ ਪੈਸਾ ਫੰਡ ਦੀ ਕੋਈ ਕਮੀ ਨਹੀਂ ਹੈ, ਉਹਨਾਂ ਕੋਲ ਆਪਣਾ ਹੀ ਜਿਹੜਾ ਕਾਰੋਬਾਰ ਬਹੁਤ ਵੱਡਾ ਹੈ, ਪਰ ਉਹ ਕਹਿੰਦੇ ਨੇ ਵੀ ਜੇ ਸਾਡੇ ਕੋਲ ਕੁਝ ਆਏਗਾ ਤਾਂ ਅਸੀਂ ਫੰਡਿੰਗ ਵੀ ਤਾਂ ਕਰਾਂਗੇ, ਠੀਕ ਹੈ।
ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਉਹ ਹੁਣ ਫੰਡਿੰਗ ਤੋਂ ਬਾਅਦ ਹੁਣ ਗੱਲ ਅੱਗੇ ਆ ਗਈ ਕਿ ਜਿਹੜਾ ਬਾਗੀ ਧੜਾ ਕੀ ਕਹਿੰਦਾ, ਠੀਕ ਹੈ।
ਹੂੰ ਬਿਲਕੁਲ। Shiromani Akali Dal ਦੀ ਗੱਲ ਕਰ ਰਹੇ ਹਾਂ ਕਿਉਂਕਿ Shiromani Akali Dal ਦੇ ਵਿੱਚ ਵੀ ਬਹੁਤ ਧੜੇ ਜਿਹੜੇ ਨੇ ਨਜ਼ਰ ਆ ਰਹੇ ਨੇ। ਬੇਸ਼ੱਕ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਹੈ, ਜਥੇਦਾਰਾਂ ਵੱਲੋਂ ਜਿਹੜੀ ਹੈ, ਸਾਰਿਆਂ ਨੂੰ ਜਿਹੜਾ ਸੁਨੇਹਾ ਦਿੱਤਾ ਗਿਆ ਵੀ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋ। ਤੇ ਅੱਜ ਜਿਹੜੀ ਮੀਟਿੰਗ ਹੈ ਰੁਪਾਣਾ ਜੀ ਰੱਖੀ ਗਈ ਹੈ, ਕਿ ਸਮਝਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੁਣ ਦੋਨੇ Akali Dal ਵਾਸਤੇ ਕੋਈ ਚਿੰਤਾ ਦਾ ਵਿਸ਼ਾ ਹੈ? ਕਿਉਂਕਿ ਇੱਕ Akali Dal ਜਿਹੜਾ ਕਹਿ ਰਿਹਾ, ਚਲੋ ਅਕਾਲ ਤਖਤ ਸਾਹਿਬ ਨੇ ਕਹਿਤਾ ਵੀ ਸਰਪ੍ਰਸਤੀ ਕਿਸੇ ਨੂੰ ਨਹੀਂ ਹੈ, ਉਹ ਦੋਨੇ ਆਪਣੇ ਆਪਣੇ ਧੜੇ ਨਾਲ ਦੇਖ ਰਹੇ ਨੇ। ਇਸ ਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਹੜਾ ਧੜਾ ਸਟਰੋਂਗ ਹੋ ਸਕਦਾ ਹੈ, ਜਾਂ ਫਿਰ ਆਪਾਂ ਸਮਝੀਏ ਜਿਹੜਾ ਬਾਗੀਆਂ ਦੇ ਵਿੱਚੋਂ ਛਾਲ ਮਾਰ ਕੇ ਸੁਖਬੀਰ ਸਿੰਘ ਬਾਦਲ ਨਾਲ ਰਲ ਸਕਦੇ ਨੇ?
ਨਹੀਂ ਦੇਖੋ, ਕਿਹੜੇ ਧੜੇ ਨੂੰ ਸਰਪ੍ਰਸਤੀ ਲੋਕਾਂ ਦੀ ਵੀ ਦੇਖਣੀ ਜ਼ਰੂਰੀ ਹੈ ਵੀ ਲੋਕ ਫਤਵਾ ਕਿਹਨੂੰ ਦਿੰਦੇ ਆ ਸਤਾਈ ਦੇ ਵਿੱਚ ਜਾਂ ਉਸ ਤੋਂ ਪਹਿਲਾਂ, ਜਾਂ ਕਿਹੜੇ ਆਗੂ ਕਿੱਧਰ ਜਾਂਦੇ ਆ ਨਾ, ਉਹ ਕਿਤੇ ਉੱਧਰ ਚਾਰ ਆਗੂ ਰਹਿਣ ਜਾਂ ਉੱਧਰ ਰਹਿਣ, ਉੱਧਰ ਇੱਧਰ, ਇਹ ਤਾਂ ਆਉਂਦੇ ਜਾਂ ਸਤਾਈ ਤੱਕ ਜਿਵੇਂ ਪਹਿਲਾਂ ਕਿਹਾ ਕਿ ਚੱਲਦਾ ਹੀ ਰਹਿਣਾ।
ਹਾਂ, ਇਹ ਵੀ ਗੱਲ ਠੀਕ ਹੈ। ਹੂੰ ਹੂੰ
ਹੁਣ ਜਿਹੜਾ ਬਾਗੀ ਧੜਾ, ਜਦੋਂ ਮੀਟਿੰਗ ਤੋਂ ਪਹਿਲਾਂ ਜਿਹੜੇ ਆਪਣੇ ਬਾਗੀ ਧੜੇ ਦੇ ਆਗੂ ਨੇ ਬੀਬੀ ਜਗੀਰ ਕੌਰ, ਸਾਬਕਾ ਪ੍ਰਧਾਨ ਐਸਜੀਪੀਸੀ, ਤਾਂ ਉਹਨਾਂ ਨੇ ਇਹ ਕਿਹਾ ਕਿ ਹੁਕਮਨਾਮਾ ਨਹੀਂ ਸੀ, ਇੱਕ ਮਤਾ ਸੀ।
ਹੂੰ ਹੂੰ
ਤਾਂ ਉਹ ਕਹਿੰਦੇ ਜਿਹਦੇ ਮਤਾ ਪਾਇਆ ਤਾਂ ਉਹੀ ਸਰਬ ਪ੍ਰਮਾਣਿਤ ਨਹੀਂ।
ਹੂੰ
ਉਹਨਾਂ ਦਾ ਸਿੱਧਾ ਨਿਸ਼ਾਨਾ ਜਿਹੜਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਸੀ, ਉਹ ਕਹਿੰਦੇ ਉਹੀ ਸਰਬ ਪ੍ਰਵਾਨਿਤ ਨਹੀਂ, ਅਸੀਂ ਉਹਨੂੰ ਕਿਵੇਂ ਮੰਨਾਂਗੇ।
ਹੂੰ
ਫਿਰ ਦੂਜੀ ਗੱਲ ਉਹਨਾਂ ਨੇ ਇਹੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ।
ਹੂੰ
ਹੁਣ ਉਹ ਕਹਿੰਦੇ ਸਾਡੇ ਵਾਲੀ ਸ਼੍ਰੋਮਣੀ Akali Dal, ਸੁਖਬੀਰ ਸਿੰਘ ਬਾਦਲ ਵਾਲੀ ਨਹੀਂ, ਸਾਡੇ ਵਾਲੀ ਸ਼੍ਰੋਮਣੀ Akali Dal.
ਹੂੰ
ਫਿਰ ਉਹਨਾਂ ਨੇ ਦੋ ਤਿੰਨ ਸਵਾਲਾਂ ਦੇ ਹੋਰ ਵੀ ਬੜੇ ਜਿਹੜੇ ਤਿੱਖੇ ਜਿਹੜੇ ਸ਼ਬਦਾਵਲੀ ਦੇ ਨਾਲ ਜਵਾਬ ਦਿੱਤੇ ਆ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਐਸਜੀਪੀਸੀ ਦਾ ਜਿਹੜਾ ਉਹਨਾਂ ਨੂੰ ਹਾਲ ਦੇਣਾ ਸੀਗਾ, ਤਾਂ ਉਹ ਤੇਜਾ ਸਿੰਘ ਸਮੁੰਦਰੀ ਹਾਲ ਮੀਟਿੰਗ ਲਈ ਮੰਗਿਆ ਸੀ, ਉਹ ਕਹਿੰਦੇ ਐਸਜੀਪੀਸੀ ਦੇ ਡਿਪੈਂਡ ਹੈ, ਪ੍ਰਧਾਨ ਦੇ ਹੱਥ 'ਚ ਦੇਣਾ ਕਿਹਨੂੰ ਦੇਣਾ।
ਹੂੰ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ। ਹੂੰ ਬਿਲਕੁਲ।
ਉਹ ਕਹਿੰਦੇ ਇਹ ਕਿਸੇ ਦਬਾਅ 'ਚ ਕੰਮ ਕਰ ਰਹੇ ਆ।
ਤਾਂ ਆਖਰਕਾਰ ਹੁਣ ਜਿਹੜੀ ਮੀਟਿੰਗ ਆ ਉਹ ਕਿਹੜੀ ਜਗ੍ਹਾ ਤੇ ਹੋਵੇਗੀ? ਕਿ ਅੱਜ ਇਸ ਇਸ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਵੀ ਜੇਕਰ ਨਹੀਂ ਦਿੰਦੇ ਤਾਂ ਕਿਸੇ ਹੋਰ ਥਾਂ ਤੇ ਵੀ ਜਿਹੜਾ ਅਸੀਂ ਮੀਟਿੰਗ ਆ ਉਹ ਕਰ ਸਕਦੇ ਹਾਂ, ਕੋਈ ਐਡੀ ਕੋਈ ਗੱਲ ਨਹੀਂ ਹੈ। ਰੁਪਾਣਾ ਜੀ, ਕਿਉਂਕਿ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰ ਹੋਵੇਗਾ ਵੀ ਜੇਕਰ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਹੁੰਦੀ ਹੈ ਤਾਂ ਉੱਥੇ ਪ੍ਰਧਾਨ ਥਾਪਿਆ ਜਾਂਦਾ ਹੈ, ਕਿਉਂਕਿ ਸ਼੍ਰੋਮਣੀ ਫਿਰ ਤਾਂ ਉਹੀ ਗੱਲ ਹੋ ਗਈ, ਪਹਿਲਾਂ ਵੀ Shiromani Akali Dal ਬਹੁਤ ਸਾਰੇ ਨੇ, ਫਿਰ ਉਹ ਵੀ ਉਹਦੇ ਵਿੱਚ ਹੀ ਕੰਮ ਰਲ ਜੂਗਾ।
ਨਹੀਂ, ਉਹ ਤਾਂ ਹੈ ਹੀ ਹੈ। ਦੇਖੋ, ਜਿੰਨੀ ਦੇਰ ਤੁਹਾਨੂੰ ਚੋਣ ਨਿਸ਼ਾਨ ਤੱਕੜੀ ਨਹੀਂ ਮਿਲਦਾ, ਤੁਸੀਂ ਜਿੰਨਾ ਮਰਜ਼ੀ ਕਹੀ ਜਾਓ ਕਿ ਚੋਣ ਨਿਸ਼ਾਨ ਬਾਪਾ ਹੋਰ ਰੱਖ ਲਾਂਗੇ, ਦੁਨੀਆ ਇਦਾਂ ਨਹੀਂ ਹੁੰਦਾ।
ਹੂੰ
ਇੱਕ ਲੋਕਾਂ 'ਚ ਇੱਕ ਚਰਚਿਤ ਨਿਸ਼ਾਨ ਵੀ ਹੁੰਦੇ ਨੇ ਕਈ ਵਾਰੀ।
ਹੂੰ
ਹੁਣ ਕਾਂਗਰਸ ਜਿੰਨੇ ਮਰਜ਼ੀ ਬਣ, ਜਿਹੜਾ ਪੰਜਾ ਨਿਸ਼ਾਨ ਆ ਤਾਂ ਉਹ ਲੋਕਾਂ ਦੇ ਦਿਲਾਂ 'ਚ ਕਿ ਕਾਂਗਰਸ ਦਾ ਪੰਜਾ ਹੈ।
ਹੂੰ
ਤਾਂ ਆਮ ਆਦਮੀ ਪਾਰਟੀ ਪਹਿਲਾਂ ਵੀ ਇੱਕ ਵਾਰ ਬਣ ਕੇ ਚੁੱਕੀ ਆ, ਆਪ ਪੰਜਾਬ ਬਣੀ ਸੀਗੀ, ਸੁਖਪਾਲ ਸਿੰਘ ਖਹਿਰਾ ਨੇ ਬਣਾਈ ਸੀ, ਤਾਂ ਉਹਦਾ ਵੀ ਚੋਣ ਨਿਸ਼ਾਨ ਸੀ, ਤਾਂ ਉਹਨੂੰ ਮੈਨੂੰ ਲੱਗਦਾ ਵੀਹ ਵੀਹ ਪੰਜਾਹ ਪੰਜਾਹ ਵੋਟਾਂ ਹੀ ਪਈਆਂ ਉਹਦੇ ਆਗੂਆਂ ਨੂੰ।
ਹੂੰ
ਤਾਂ ਇਸ ਕਰਕੇ ਇਹ ਵੀ ਜੇ ਹੁਣ ਝਾੜੂ ਦਾ ਆਪ ਨੂੰ ਚੋਣ ਨਿਸ਼ਾਨ ਮਿਲ ਗਿਆ ਤਾਂ ਪੂਰੇ ਦੇਸ਼ 'ਚ ਜੇ ਝਾੜੂ ਝਾੜੂ ਹੀ ਹੈ, ਜੇ ਕੋਈ ਨਵੀਂ ਆਮ ਆਦਮੀ ਪਾਰਟੀ ਬਣ ਕੇ ਜਾਂ ਕੋਈ ਆਪ ਕੋਈ ਬਣ ਕੇ ਝਾੜੂ ਨਿਸ਼ਾਨ ਲੈ ਲੇਗੀ ਤਾਂ ਉਹ ਚੀਜ਼ ਨਹੀਂ ਰਹਿਣੀ।
ਹੂੰ
ਤਾਂ ਇਸ ਕਰਕੇ ਜਿਹੜਾ Akali Dal ਦਾ ਚੋਣ ਨਿਸ਼ਾਨ ਉਹ ਜਿਹੜਾ ਤੱਕੜੀ ਹੈ, ਤਾਂ ਉਹ ਤੱਕੜੀ ਨੂੰ ਹੀ ਵੋਟਾਂ ਪੈਣੀਆਂ।
ਹੂੰ
ਹੁਣ ਜਿਹੜੀ ਸਿੱਖ ਭਾਈਚਾਰੇ ਚਰਚਾ, ਹੁਣ ਚਰਚਾ ਸੁਖਬੀਰ ਬਾਦਲ ਵਾਲੇ Akali Dal ਦੀ ਜਾਂ ਬਾਗੀ ਧੜੇ ਦੇ Akali Dal ਦੀ ਨਹੀਂ ਰਹਿ ਗਈ।
ਹੂੰ
ਹੁਣ ਚਰਚਾ ਇਹ ਰਹਿ ਗਈ ਕਿ ਜਿਹੜਾ ਕੱਲ ਮਤਾ ਸਿੰਘ ਸਾਹਿਬ ਨੇ ਪਾਇਆ, ਉਹ ਚਰਚਾ ਉਹ ਮਤੇ ਦੀ ਸ਼ੁਰੂ ਹੋ ਗਈ ਦੁਬਾਰਾ।
ਹੂੰ
ਕੀ ਇਸ ਮਤੇ ਦੇ ਨਾਲ ਜਿਹੜੇ ਕੁਝ ਸਿੱਖ ਸਿਆਸਤਦਾਨ ਨੇ ਜਾਂ ਆਪਾਂ ਲਾ ਲਓ ਸਿੱਖ ਚਿੰਤਕ ਨੇ ਜਿਹੜੇ, ਉਹ ਇਹ ਗੱਲ ਕੱਲ ਤੋਂ ਚਰਚਾ ਕਰਨ ਲੱਗੇ ਕਿ ਜਿਹੜਾ ਇਹ ਕੱਲ ਮਤਾ ਪਾਇਆ ਸਿੰਘ ਸਾਹਿਬ ਨੇ, ਤਾਂ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਲੱਗੀ ਹੈ?
ਹੂੰ
ਆਪਾਂ ਇਹ ਨਹੀਂ ਕਹੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਕੋਈ ਨਹੀਂ ਲਾ ਸਕਦਾ, ਪਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪਦਵੀਆਂ ਤੇ ਬੈਠੇ ਆ ਤੇ ਉਹਨਾਂ ਦੇ ਵਿਸ਼ਵਾਸ ਨੂੰ ਢਾਹ ਲੱਗੀ ਆ।
ਹੂੰ ਹੂੰ
ਠੀਕ ਅਕਾ ਜਿਹੜਾ ਹੁਕਮਨਾਮਾ ਉੱਥੇ ਹੀ ਖੜਾ ਹੈ, ਅੱਜ ਵੀ ਸਟੈਂਡ ਕਰ ਰਿਹਾ ਦੋ ਦਸੰਬਰ ਚੌਵੀ ਵਾਲਾ, ਤਾਂ ਘੱਟੋ ਘੱਟ ਸਪਸ਼ਟ ਤਾਂ ਹੋਣਾ ਚਾਹੀਦਾ ਸੀਗਾ ਸਿੱਖ ਕੌਮ ਦੇ ਵਿੱਚ, ਲੋਕਾਂ ਦੇ ਵਿੱਚ, ਸਿੱਖ ਵੋਟਰਾਂ ਦੇ ਵਿੱਚ ਵੀ ਜਿਹੜਾ ਹੁਕਮਨਾਮਾ ਹੈ ਕਿਹਦੇ ਲਈ ਹੈ?
ਬਿਲਕੁਲ ਆ ਕਿਤੇ ਲਈ
ਕੀ ਇਹ ਹੁਕਮਨਾਮਾ ਸੁਖਬੀਰ ਸਿੰਘ ਬਾਦਲ ਲਈ ਹੈ, ਪੰਜ ਮੈਂਬਰੀ ਕਮੇਟੀ ਲਈ ਹੈ, ਕਿ Akali Dal ਵਾਰਸ ਪੰਜਾਬ ਦੇ ਲਈ ਹੈ?
ਜਾਂ ਫਿਰ ਬੁੱਝੇ ਦਾ। ਹਾਂ ਹਾਂ, ਕਲੀਅਰ ਕਲੀਅਰ ਤਾਂ ਹੋਣਾ ਨਾ ਜਾਵੇ।
ਬਿਲਕੁਲ। ਜਾਂ ਫਿਰ ਜਾਂ ਫਿਰ ਜਿਹੜੀ ਸਰਪ੍ਰਸਤੀ ਹੈ ਉਹ ਕਿਹਨੂੰ ਨਹੀਂ ਹੈਗੀ?
ਹੂੰ
ਦੇਖੋ, ਸਰਪ੍ਰਸਤੀ ਆਪਾਂ ਕਹਿੰਦੇ ਹਾਂ ਕਿ ਸਮੁੱਚੀ ਸਿੱਖ ਕੌਮ ਨੂੰ ਸਰਪ੍ਰਸਤੀ ਹੈ, ਸਮੁੱਚੀ ਸਿੱਖ ਕੌਮ ਮੰਨਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਸਾਡੀ ਸਰਪ੍ਰਸਤੀ ਹੈ। ਪਰ ਹੁਣ ਇਹ ਤਾਂ ਉਹੀ ਗੱਲ ਜਿਵੇਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਤੁਸੀਂ ਅੰਮ੍ਰਿਤ ਵੀ ਛਕਾਤਾ, ਉਸ ਤੋਂ ਬਾਅਦ ਉਹਨੂੰ ਪੰਜ ਕਕਾਰਾਂ ਬਾਰੇ ਵੀ ਦੱਸਤਾ, ਸਾਰਾ ਕੁਝ ਦੱਸਤਾ, ਤੇ ਬਾਅਦ ਚ ਤੁਸੀਂ ਐਂਡ 'ਚ ਕਹਿ ਦੋ ਵੀ ਤੁਹਾਡੀ ਮਰਜ਼ੀ ਆ ਮੰਨਣਾ ਮੰਨੋ, ਨਹੀਂ ਮੰਨਣਾ ਨਾ ਮੰਨੋ, ਅੰਮ੍ਰਿਤ ਮੈਂ ਤੁਹਾਨੂੰ ਛਕਾਤਾ, ਠੀਕ ਹੈ, ਤੇ ਉਹੀ ਗੱਲ ਹੋ ਗਈ।
ਨਾ ਨਾ ਇਹ ਵੀ ਗੱਲ ਹੈ। ਹੂੰ
ਤਾਂ ਜਦੋਂ ਫਿਰ ਫਿਰ ਤੁਹਾਡੀ ਜਿਹੜੀ ਆਪਾਂ ਕਹਿੰਦੇ ਵਿਸ਼ਵਾਸ ਕੀ ਰਹਿ ਗਿਆ, ਤੇ ਫਿਰ ਤੁਹਾਡਾ ਲੋਕਾਂ ਦੇ ਵਿੱਚ ਆਦੇਸ਼ ਕੀ ਰਹਿ ਗਿਆ, ਤੁਹਾਡਾ ਹੁਕਮ ਕੀ ਰਹਿ ਗਿਆ?
ਹੂੰ
ਜੇ ਤੁਸੀਂ ਇੱਕ ਹੁਕਮ ਜਾਰੀ ਕਰਕੇ ਕਹਿਤਾ ਵੀ ਮੰਨਣਾ ਮੰਨੋ, ਨਹੀਂ ਤੁਹਾਡੀ ਨਾ ਮਰਜ਼ੀ ਆ, ਤੇ ਫਿਰ ਤਾਂ ਕੀ ਗੱਲ ਹੈ? ਜਦੋਂ ਅਸੀਂ ਹੁਕਮ ਜਾਰੀ ਕੀਤਾ ਉਹ ਮਨਾਉਣਾ ਹੈ, ਉਹ ਸਾਡਾ ਕੰਮ ਹੈ, ਉਹ ਸਿੰਘ ਸਾਹਿਬ ਦਾ ਕੰਮ ਹੈ ਵੀ ਹੁਕਮ ਮਨਾਉਣਾ ਕੀ ਹੈ।
ਤਾਂ ਬਸ ਠੀਕ ਜਾਂ ਹੂੰ
ਇਹੋ ਜਿਹੀ ਕਿਹੜੀ ਗੱਲ ਹੈ ਕਿ ਕਿਹੜਾ ਸਿੱਖ ਹੁਕਮ ਨਾ ਮੰਨੇ, ਚਾਹੇ ਉਹ ਪੰਜ ਮੈਂਬਰੀ ਕਮੇਟੀ ਵਾਲਾ ਹੋਵੇ, ਚਾਹੇ ਸੁਖਬੀਰ ਸਿੰਘ ਬਾਦਲ ਵਾਲਾ ਹੋਵੇ, ਤੇ ਚਾਹੇ ਉਹ ਇਮਾਨਦਾਰ ਵਾਲਾ ਹੋਵੇ, ਤੇ ਚਾਹੇ ਉਹ ਵਾਰਸ ਪੰਜਾਬ ਦੇ ਹੋਵੇ, ਜਿਹੜਾ ਮਰਜ਼ੀ ਹੋਵੇ Akali Dal.
ਹੂੰ
ਤਾਂ ਇਸ ਕਰਕੇ ਗੱਲ ਇਹ ਹੈ ਵੀ ਹੁਣ ਚਰਚਾ ਅਕਾਲੀ ਦਲਾਂ ਦੀ ਨਹੀਂ ਹੈ, ਚਰਚਾ ਹੁਣ ਇਹ ਹੈ ਕਿ ਜਿਹੜਾ ਹੁਕਮਨਾਮੇ ਤੋਂ ਬਾਅਦ ਮਤਾ ਪਾਇਆ, ਠੀਕ ਹੈ, ਉਹਦੇ 'ਚ ਅਸੀਂ ਸਾਰਾ ਕੁਝ ਕਲੀਅਰ ਕਰਤਾ ਮਤੇ 'ਚ।
ਹੂੰ
ਇੱਕ ਤਾਂ ਉਹਨਾਂ ਨੇ ਅਸੀਂ ਕੀਤਾ ਕਿ ਤੁਹਾਨੂੰ ਰਾਜਨੀਤੀ ਮੁਕਾਮ ਮੁਬਾਰਕ ਹੋਵੇ, ਇਹਦਾ ਮਤਲਬ ਵੀ ਤੁਸੀਂ ਦੋਨੋਂ ਆਜ਼ਾਦ ਹੋ ਗਏ, ਤੇ ਨਾਲ ਅਸੀਂ ਇਹ ਵੀ ਕਹਿਤਾ ਕਿ ਸਰਪ੍ਰਸਤੀ ਕਿਸੇ ਨੂੰ ਨਹੀਂ, ਠੀਕ ਹੈ।
ਹੂੰ ਹੂੰ
ਤਾਂ ਹੁਣ ਉਹ ਦੂਜੀ ਪੰਜ ਮੈਂਬਰੀ ਕਮੇਟੀ ਵੀ ਇਸੇ ਕਰਕੇ ਛੇ ਸੌ ਪੰਜ ਆ ਵੀ ਹੁਣ ਅਸੀਂ ਕਰੀਏ ਕੀ, ਕਰਿਆ ਕੀ ਜਾਵੇ। ਦੇਖੋ, ਉੱਪਰੋਂ ਜੋ ਮਰਜ਼ੀ ਕਹੀਓ, ਪਰ ਅੰਦਰੋਂ ਕਿਤੇ ਨਾ ਕਿਤੇ ਢਾਹ ਜ਼ਰੂਰ ਲੱਗਦੀ ਹੈ ਵੀ ਜਦੋਂ ਅਸੀਂ ਇੱਕ ਮੰਨ ਕੇ ਚੱਲ ਰਹੇ ਹਾਂ, ਲੋਕਾਂ ਦੇ ਵਿੱਚ ਅਸੀਂ ਪ੍ਰਚਾਰ ਕਰ ਰਹੇ ਹਾਂ ਕਿ ਸਾਡੀ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ, ਤਾਂ ਉਹੀ ਅਕਾਲ ਤਖਤ ਸਾਹਿਬ ਕਹਿ ਰਿਹਾ ਕਿ ਸਰਪ੍ਰਸਤੀ ਕਿਸੇ ਨੂੰ ਨਹੀਂ।
ਮੈਂਬਰੀ ਕਮੇਟੀ ਆ ਬਿਲਕੁਲ, ਉਹਦੇ ਨਾਲ ਤੇ ਜਿਹੜਾ ਆਪਾਂ ਭਰਤੀ ਕਰਾਈ ਆ, ਲੋਕਾਂ ਨੂੰ ਇਕੱਠਾ ਕੀਤਾ।
ਬਿਲਕੁਲ, ਉਹ ਉਹ ਹੀ ਕਹਿ ਰਿਹਾ ਕਿ ਤੁਹਾਡੇ ਦਾ ਮਤਲਬ ਪੰਦਰਾਂ ਲੱਖ ਵੋਟਰ ਨੇ ਜਿਹੜੇ, ਜਿਨ੍ਹਾਂ ਨੇ ਤੁਹਾਨੂੰ ਆਧਾਰ ਆਧਾਰ ਕਾਰਡ ਦਿੱਤੇ ਆ, ਤੁਹਾਡੀਆਂ ਫੋਟੋਆਂ ਦਿੱਤੀਆਂ, ਤੁਹਾਨੂੰ ਆਪਣੇ ਨਾਮ ਦਰਜ ਕਰਾਇਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਦੇਖ ਕੇ, ਤੇ ਇਹਦਾ ਮਤਲਬ ਵੀ ਉਹਨਾਂ ਦਾ ਫਿਰ ਕੋਈ ਉਹ ਨਹੀਂ ਰਹਿ ਗਿਆ, ਕੋਈ ਆਧਾਰ ਨਹੀਂ ਰਹਿ ਗਿਆ।
ਹਾਂ ਹੂੰ ਹੂੰ ਬਿਲਕੁਲ ਬਿਲਕੁਲ
ਤੇ ਜਿਹੜੀ ਪੰਜ ਮੈਂਬਰੀ ਕਮੇਟੀ ਆ, ਮਤਲਬ ਖਤਮ ਹੋ ਗਈ ਉਹ ਪੰਜ ਮੈਂਬਰੀ ਕਮੇਟੀ।
ਹੂੰ
ਆਗੂ ਕੀ ਕਹਿਣਗੇ ਹੁਣ ਲੋਕਾਂ 'ਚ ਕਿਵੇਂ ਜਾਣਗੇ ਉਹ? ਕਿ ਲੋਕ ਤਾਂ ਕਹਿਣਗੇ ਤੁਹਾਨੂੰ ਸਰਪ੍ਰਸਤੀ ਹੈ ਨਹੀਂਗੀ, ਤੁਸੀਂ ਕਿਵੇਂ ਅਕਾਲ ਤਖਤ ਸਾਹਿਬ ਦਾ ਨਾਮ ਲੈ ਰਹੇ ਹੋ?
ਸਰਪ੍ਰਸਤੀ
ਕੱਲ੍ਹ ਤਾਂ ਤੁਸੀਂ ਅਦਾਲਤ 'ਚ ਵੀ ਨਹੀਂ ਖੜ ਸਕਦੇ ਜਾ ਕੇ ਸਰਪ੍ਰਸਤੀ ਦਾ। ਇਹੀ ਜਿਹੜਾ ਮਤਾ ਅਕਾਲ ਤਖਤ ਕੋਰਟ ਚਲਾ ਜਾਏਗਾ। ਜੇ ਕੱਲ੍ਹ ਮੰਨ ਲਓ ਦੋਨੋਂ ਅਕਾਲੀ ਦਲਾਂ ਦਾ ਪੇਚਾ ਕੋਰਟ ਚਲਾ ਵੀ ਜਾਂਦਾ ਹੈ, ਤਾਂ ਇਹੀ ਚੀਜ਼ ਅਦਾਲਤ ਜਾਏਗੀ ਵੀ ਦੇਖੋ ਜੀ, ਅਕਾਲ ਤਖਤ ਸਾਹਿਬ ਤਾਂ ਕਹਿਤਾ ਵੀ ਸਰਪ੍ਰਸਤੀ ਕਿਸੇ ਨੂੰ ਨਹੀਂ ਹੈ, ਤੁਸੀਂ ਕਿਵੇਂ ਗੱਲ ਕਹਿ ਸਕਦੇ ਹੋ ਅਕਾਲ ਤਖਤ?
ਸਰਪ੍ਰਸਤੀ ਬਿਲਕੁਲ।
ਤਾਂ ਇਸ ਕਰਕੇ ਗੱਲ ਇਹ ਹੈ ਵੀ ਮੈਨੂੰ ਲੱਗਦਾ ਕਿ ਜਦੋਂ ਵੀ ਕੋਈ ਇਹੋ ਜਿਹੇ ਜਿਹੜੇ ਦਾਅ ਪੇਚ ਕਾਨੂੰਨੀ ਤੌਰ ਤੇ ਕਹਿਣਾ, ਤਾਂ ਇਹਨੂੰ ਬੜਾ ਡੂੰਘਾਈ ਨਾਲ ਬੜਾ ਸੋਚਣਾ ਪੈਂਦਾ। ਪਰ ਹੁਣ ਇਹ ਗੱਲ ਹੈ ਕਿ ਸੁਖਬੀਰ ਸਿੰਘ ਦੀ ਮਾਫੀ ਤੇ ਦੂਜੇ ਪਾਸੇ ਜਿਹੜਾ ਬਾਗੀ ਧੜੇ ਦਾ ਜਿਹੜੇ ਫੈਸਲੇ ਨੇ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਹੋਰ ਕਾਫੀ ਜਿਹੜਾ ਚ ਫੇਰ ਬਦਲਣ ਦੀ ਹੋਰ ਸੰਭਾਵਨਾ ਹੈ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਹੁਣ ਅਗਲੇ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਅੱਜ ਮਾਫੀ ਮੰਗੀ ਹੈ, ਕੀ ਇਸ ਦਾ ਮਾਫੀ ਦਾ ਕੋਈ ਅਸਰ ਦੇਖਣ ਨੂੰ ਮਿਲੇਗਾ, ਜਾਂ ਫਿਰ ਬਾਗੀ ਧੜਾ ਜਿਹੜਾ ਉਹ ਇੱਕ ਪਲੇਟਫਾਰਮ ਦੇ ਉੱਪਰ ਇਕੱਠਾ ਹੋਵੇਗਾ, ਜਾਂ ਫਿਰ ਇਹ ਨਵਾਂ ਪ੍ਰਧਾਨ ਥਾਪਣਗੇ? ਆਉਣ ਵਾਲੇ ਸਮੇਂ ਦੇ ਵਿੱਚ ਕੀ ਸਥਿਤੀ ਹੁੰਦੀ ਹੈ, ਮੁੜ ਦੁਬਾਰਾ ਇਸੇ ਵੇਲੇ ਇਸੇ ਪ੍ਰੋਗਰਾਮ ਦੇ ਜਿਹੜੀ ਹੈ ਮੁੜ ਦੁਬਾਰਾ ਚਰਚਾ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated. Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.